ਗੀਤਕਾਰ ਗੁਰਮੁਖ ਸਿੰਘ ਗਿੱਲ, ਰਚਨਾ ਅਸ਼ੋਕ ਬਾਂਸਲ, ਮਾਨਸਾ। ਨੀ ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ, ਤੇਰੀ ਅੱਖਾਂ ਮੂਹਰੇ ਦਿਸਦੀ ਸੂਰਤ ਪਿਆਰੀ। ਚਿੱਤ ਨਾ ਲੱਗਦਾ ਤੇਰੇ ਬਾਝੋਂ ਮੇਰੇ ਹਾਣ ਦੀਏ, ਮੈਨੂੰ ਸੁੰਨੀ ਸੁੰਨੀ ਲੱਗਦੀ ਦੁਨੀਆ ਸਾਰੀ। ਚੱਲ ਸੱਥ ਵਿੱਚ ਚੱਲ ਵਿਖਾਵਾਂ ਨੀ ਤੇਰਾ ਵੱਢਿਆ ਯਾਰ ਪਿਆ। ਅੰਬ ਦਾ ਬੂਟਾ ਰਹਿੰਦਾ ਮਸਤ ਸਦਾ ਵਿੱਚ ਕੇਲਿਆਂ ਦੇ, ਗੱਭਰੂ ਮਸਤ ਰਹੇ ਵਿੱਚ ਹਾਣ ਦੀਆਂ ਮੁਟਿਆਰਾਂ। ਨਿੱਤਰੀ ਸ਼ਰਾਬ ਵਰਗਾ ਕੋਈ ਪੀਜੂ ਨੀ ਗੁਲਾਬੀ ਰੰਗ ਤੇਰਾ, ਧੁੱਪੇ ਨਾ ਸੁਕਾਈਂ ਜ਼ੁਲਫਾਂ ਹੋ ਜੂ ਦਿਨੇ ਮੱਸਿਆ ਦਾ ਹਨੇਰਾ। ਅੱਖਾਂ 'ਚ ਨਜਾਇਜ਼ ਵਿਕਦੀ ਛਾਪਾ ਮਾਰ ਲਓ ਪੁਲਸੀਓ ਜਾ ਕੇ, ਪੀਣ ਵਾਲੇ ਲੱਖ ਬੋਤਲਾਂ ਬਿਨ ਪੀਤਿਓਂ ਡਿੱਗਣ ਗਸ਼ ਖਾ ਕੇ। ਵੈਰੀ ਨੂੰ ਊਧਮ ਸਿੰਘ ਫਿਰੇ ਲੱਭਦਾ, ਗੱਭਰੂ ਸੀ ਗੁੱਸੇ ਵਿੱਚ ਦੰਦ ਚੱਬਦਾ। ਕਹਿੰਦਾ ਭੱਜਿਆ ਨਹੀਂ ਜਾਣ ਦਿੰਦਾ ਅੱਜ ਡੈਰ ਨੂੰ, ਅੱਗ ਲਾ ਕੇ ਫੂਕ ਦੂੰ ਲੰਡਨ ਸ਼ਹਿਰ ਨੂੰ। ਮੇਰਾ ਖਿਆਲ ਹੈ ਐਨੇ ਕੁ ਗੀਤਾਂ ਦੇ ਮੁਖੜੇ ਤਾਂ ਪੰਜਾਬੀਆਂ ਲਈ ਬਹੁਤ ਨੇ। ਕੁਲਦੀਪ ਮਾਣਕ ਦੀ ਆਵਾਜ਼ ਵਿੱਚ ਇਹਨਾਂ ਗੀਤਾਂ ਸਮੇਤ ਹੋਰ ਕਈ ਗੀਤ ਹਰ ਪੰਜਾਬੀ ਨੇ ਸੁਣੇ ਮਾਣੇ ਹੰਢਾਏ ਆ। ਮੈਂ ਗੱਲ ਕਰ ਰਿਹਾ ਇਹਨਾਂ ਗੀਤਾਂ ਦੇ ਗੀਤਕਾਰ ਗੁਰਮੁਖ ਸਿੰਘ ਗਿੱਲ ਦੀ। ਕੁਲਦੀਪ ਮਾਣਕ ਤੋਂ ਇਲਾਵਾ ਮੁਹੰਮਦ ਸਦੀਕ, ਰਣਜੀਤ ਕੌਰ ਦੀ ਆਵਾਜ਼ ਵਿੱਚ ਜੱਟੀ ਚਿਤਲੇ ਕਬੂਤਰ ਵਰਗੀ ਵੇ, ਜਿੰਦ ਯਾਰ ਦੇ ਹਵਾਲੇ ਕਰ ਗਈ ਵੇ, ਰਤਾ ਭੂਰੀਆਂ ਮੁੱਛਾਂ ਨੂੰ ਵੱਟ ਦੇਣ ਵਾਲਿਆ, ਤੇਰੇ ਰੂਪ ਤੇ ਸ਼ੌਕੀਨ ਜੱਟੀ ਮਰ ਗਈ ਵੇ। ਤੈਨੂੰ ਵੇਖ ਕੇ ਕਲੋਲਾਂ ਕਰਦੀ ਨੂੰ ਨਸ਼ਾ ਹੋ ਗਿਆ ਦਿਲਾਂ ਦੇ ਦਰਦੀ ਨੂੰ, ਅੱਖਾਂ ਬੁੱਲ੍ਹੀਆਂ ਤੇ ਕਜਲੇ ਦੀ ਧਾਰ ਵਾਲੀਏ, ਜਿੰਦ ਵੇਚ ਕੇ ਬਚਾ ਲਾਂ ਤੈਨੂੰ ਮਰਦੀ ਨੂੰ। ਕੁਲਦੀਪ ਮਾਣਕ, ਮੁਹੰਮਦ ਸਦੀਕ, ਰਣਜੀਤ ਕੌਰ, ਨਰਿੰਦਰ ਬੀਬਾ, ਕਰਨੈਲ ਗਿੱਲ, ਅਨੀਤਾ ਸਮਾਨਾ, ਨਜ਼ੀਰ ਮੁਹੰਮਦ, ਸੁਰਿੰਦਰ ਸੋਹਣੀਆਂ ਦੀਆਂ ਆਵਾਜ਼ਾਂ ਵਿੱਚ ਰਿਕਾਰਡ ਹੋਏ ਗੁਰਮੁਖ ਸਿੰਘ ਗਿੱਲ ਦੇ ਲਿਖੇ ਗੀਤ ਪੰਜਾਬੀਆਂ ਦੇ ਦਿਲਾਂ ਵਿੱਚ ਵਸੇ ਹੋਏ ਨੇ। ਗੁਰਮੁਖ ਸਿੰਘ ਗਿੱਲ ਦਾ ਸਭ ਤੋਂ ਪਹਿਲਾ ਗੀਤ ਸਤਿੰਦਰ ਬੀਬਾ ਤੇ ਅਮੀਰ ਸਿੰਘ ਰਾਣਾ ਦੀ ਆਵਾਜ਼ ਵਿੱਚ ਰਿਕਾਰਡ ਹੋਇਆ, ਜਿਸ ਦੇ ਬੋਲ ਸਨ ਗੁੱਤ ਮੇਰੀ ਨਾਗ ਦਾ ਬੱਚਾ, ਕਿਹੜਾ ਕੀਲ ਕੇ ਪਟਾਰੀ ਵਿੱਚ ਪਾਲੂ ਮੁੰਡਿਆ। ਗੁਰਮੁਖ ਦਾ ਜਨਮ ਬਾਰਾਂ ਦਸੰਬਰ ਉੱਨੀ ਸੌ ਬਵੰਜਾ ਨੂੰ ਪਿਤਾ ਸਰਦਾਰ ਇੰਦਰ ਸਿੰਘ ਗਿੱਲ ਦੇ ਘਰ ਮਾਤਾ ਹਰਦਿਆਲ ਕੌਰ ਦੀ ਕੁੱਖੋਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਜੱਬੋ ਮਾਜਰਾ ਵਿੱਚ ਹੋਇਆ। ਗੁਰਮੁਖ ਨੇ ਅੱਠਵੀਂ ਪਿੰਡ ਦੇ ਸਕੂਲ ਤੋਂ ਦਸਵੀਂ ਪੁਰਥਲਾ ਮੰਡੇਰ ਤੋਂ ਤੇ ਬੀਏ ਸਰਕਾਰੀ ਕਾਲਜ ਮਲੇਰਕੋਟਲਾ ਤੋਂ ਉੱਨੀ ਸੌ ਚੁਹੱਤਰ ਵਿੱਚ ਕੀਤੀ। ਗੀਤ ਝਰੀਟਣ ਦਾ ਸ਼ੌਕ ਤਾਂ ਉਸ ਨੂੰ ਪਿੰਡ ਦੇ ਬਨੇਰਿਆਂ ਤੇ ਵੱਜਦੇ ਸਪੀਕਰਾਂ ਵਾਲੇ ਗਾਣੇ ਸੁਣ ਕੇ ਪੈ ਗਿਆ ਸੀ। ਮਲੇਰਕੋਟਲੇ ਪੜ੍ਹਦੇ ਸਮੇਂ ਉਹ ਗੀਤਕਾਰ ਗੁਰਦੇਵ ਸਿੰਘ ਮਾਨ ਦੇ ਲੜ ਜਾ ਲੱਗਾ। ਮਾਨ ਦਾ ਪਿੰਡ ਭੂਮਸੀ ਬਿਲਕੁਲ ਲਾਗੇ ਸੀ। ਮਾਨ ਦੀ ਸ਼ਾਗਿਰਦੀ ਕਰਕੇ ਗੁਰਮੁਖ ਸਿੰਘ ਗਿੱਲ ਤੋਂ ਉਹ ਗਿੱਲ ਜੱਬੋ ਮਾਜਰੇ ਵਾਲਾ ਬਣ ਗਿਆ। ਮੇਰੇ ਨਾਲ ਉਸ ਦੀ ਨੇੜਤਾ ਉਦੋਂ ਵਧੀ ਜਦੋਂ ਮਾਨਸਾ ਦੇ ਲਾਗੇ ਹੀਰੋਂ ਵਿੱਚ ਉਸਨੇ ਜ਼ਮੀਨ ਲੈ ਲਈ। ਮਾੜੀ ਕਿਸਮਤ ਨੂੰ ਉਹ ਜ਼ਮੀਨ ਝਗੜੇ ਵਾਲੀ। ਕਈ ਸਾਲ ਉਹ ਹੀਰੋਂ ਹੀ ਰਿਹਾ। ਬੁਲਟ ਮੋਟਰਸਾਈਕਲ ਤੇ ਮਾਨਸਾ ਆਉਂਦਾ, ਮੈਨੂੰ ਮਿਲ ਕੇ ਹੀ ਜਾਂਦਾ। ਉਹਦੇ ਨਾਲ ਉਹਦਾ ਭਤੀਜਾ ਲਾਡੀ ਪਹਿਲਵਾਨ ਹੁੰਦਾ।
ਆਖਰ ਹਾਰ ਹੰਭ ਕੇ ਗਿੱਲ ਆਪਣੇ ਪਿੰਡ ਜੱਬੋ ਮਾਜਰੇ ਵਾਪਸ ਚਲਾ ਗਿਆ। ਸਿਰਫ ਪਚਵੰਜਾ ਵਰਿਆਂ ਦੀ ਉਮਰ ਵਿੱਚ ਉੱਨੀ ਜਨਵਰੀ ਦੋ ਹਜ਼ਾਰ ਅੱਠ ਨੂੰ ਗਿੱਲ ਜੱਬੋ ਮਾਜਰੇ ਵਾਲਾ ਇਸ ਜਹਾਨ ਨੂੰ ਅਲਵਿਦਾ ਆਖ ਗਿਆ, ਪਰ ਉਸ ਦੇ ਗੀਤ ਪੰਜਾਬ ਦੀਆਂ ਪੌਣਾਂ ਵਿੱਚ ਖੁਸ਼ਬੂ ਬਣ ਕੇ ਘੁਲੇ ਰਹਿਣਗੇ। ਧੰਨਵਾਦ।